ਕਿ ਖੁੱਲ੍ਹ ਗਈ ਗੱਲ ਤੇ ਮੈਂ ਕਰਨਾ ਵਾਂ ਖੁੱਲ੍ਹ ਕੇ। ਅੱਛਾ। ਹੋਇਆ ਸੀ ਪਿਆਰ ਮੈਨੂੰ ਇੱਕ ਵਾਰੀ ਭੁੱਲ ਕੇ।
ਹਾਏ।
ਤੇ ਫੇਸਬੁੱਕ ਉੱਤੇ ਇੱਕ ਮਿਲ ਗਈ ਫਰੈਂਡ ਸੀ, ਸੋਹਣੀ ਸੀ ਜੀ ਇੰਨੀ ਕਿ ਉਹ ਸੋਹਣੀਆਂ the and C.
ਸੋਹਣੀਆਂ the and ਸੀ। ਵਾਹ, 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 ਵਾਹ।
ਖੁੱਲ੍ਹ ਗਈ ਗੱਲ ਤੇ ਮੈਂ ਕਰਨਾ ਵਾਂ ਖੁੱਲ੍ਹ ਕੇ, ਹੋਇਆ ਸੀ ਪਿਆਰ ਮੈਨੂੰ ਇੱਕ ਵਾਰੀ ਭੁੱਲ ਕੇ। ਤੇ ਫੇਸਬੁੱਕ ਉੱਤੇ ਇੱਕ ਮਿਲ ਗਈ ਫਰੈਂਡ ਸੀ, ਸੋਹਣੀ ਸੀ ਜੀ ਇੰਨੀ ਕਿ ਉਹ ਸੋਹਣੀਆਂ the and ਸੀ।
ਹਾਏ ਹਾਏ।
ਤੇ ਫਾਈਂਡ ਫਰੈਂਡ ਵਿੱਚ ਉਹਨੂੰ ਸੀ ਮੈਂ ਲੱਭਿਆ।
ਹਾਏ।
ਹਾਏ।
Find
find friend ਵਿੱਚ ਉਹਨੂੰ ਸੀ ਮੈਂ ਲੱਭਿਆ, ਕਵਰ ਫੋਟੋ ਵੇਖ ਤੀਰ ਦਿਲ ਤੇ ਆ ਵੱਜਿਆ।
ਹਾਏ।
ਤੇ ਕੀਤੀ ਕਨਫਰਮ ਉਹਨੇ ਮੇਰੀ ਰਿਕਵੈਸਟ ਸੀ, ਮਿਊਚੁਅਲ ਫਰੈਂਡਜ਼ ਵਿੱਚੋਂ ਸਭਨਾਂ ਤੋਂ ਬੈਸਟ।
ਵਾਹ, ਵਾਹ, ਵਾਹ।
ਤੇ ਲੱਟੂ ਤੇ ਸ਼ਦਾਈ ਹੋਇਆ ਉਹਦੀ ਪ੍ਰੋਫਾਈਲ ਤੇ, ਗੱਪ ਸ਼ੱਪ ਕਦੀ ਕਦੀ ਹੁੰਦੀ ਸੀ ਮੋਬਾਈਲ ਤੇ।
ਹਾਂ।
ਤੇ ਚੈਟ ਬਾਕਸ ਵਿੱਚ ਜਾ ਕੇ ਗੱਲ ਨੂੰ ਵਧਾ ਲਿਆ, ਕਾਲ ਨਹੀਂ ਸੀ ਸੁਣਦੀ, ਮੈਂ ਮੈਸੇਜਾਂ ਤੇ ਲਾ ਲਿਆ।
ਆਇਆ, ਵਾਹ।
ਤੇ ਹਰ ਵੇਲੇ ਕਰਦੇ ਸਾਂ SMS ਰੱਜ ਕੇ, ਰਾਤਾਂ ਨੂੰ ਰਜ਼ਾਈਆਂ ਵਿੱਚ ਸਿਰ ਮੂੰਹ ਕੱਜ ਕੇ। ਆਹਾ। ਤੇ ਕਹਿੰਦੀ ਸੀ ਉਹ ਜਾਨ ਤੇ ਮੈਂ ਜਾਨੀ ਉਹਨੂੰ ਕਹਿੰਦਾ ਸਾਂ। ਆਹਾ। ਆਨ ਲਾਈਨ ਉਹਦਿਆਂ ਖਿਆਲਾਂ ਵਿੱਚ ਰਹਿੰਦਾ ਸਾਂ।
ਹਾਏ, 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 ਵਾਹ।
ਤੇ ਐਲਬਮ ਸਾਡਿਆਂ ਚ ਦੂਸਰਾ ਨਾ ਕੋਈ ਸੀ, ID ਤੇ ਪ੍ਰਾਈਵੇਸੀ ਦੋਵਾਂ ਲਾਈ ਹੋਈ ਸੀ। ਤੇ ਸ਼ੇਅਰ ਵਿਦ ਕਰਦੀ ਜੋ ਵੀਡੀਓ ਕਮਾਲ ਸੀ, ਚੁਆਇਸ ਉਹਦੀ ਦੁਨੀਆ ਤੇ ਆਪਣੀ ਮਿਸਾਲ ਸੀ। ਹਾਂ। ਤੇ ਦੱਸਾਂ ਕਿ ਮੈਂ ਕਿੰਨੇ ਮੈਨੂੰ ਕੀਤਾ ਬਰਬਾਦ ਏ, ਮੈਂ ਵਾਂ ਸਿਆਲਕੋਟੀ, ਲਾਹੌਰ ਉਹ ਆਬਾਦ ਏ।
ਹਾਏ ਹਾਏ।
ਤੇ ਇੱਕ ਦਿਨ ਖੌਰੇ ਸਾਰੀ ਗੱਲ ਕਿਵੇਂ ਖੁੱਲ੍ਹ ਗਈ, ਰਿੱਧੀ ਸੀ ਜੋ ਖੀਰ ਸਾਰੀ ਗਲਮੇ ਚ ਡੁੱਲ੍ਹ ਗਈ। ਹਾਂ। ਤੇ ਬੀਤੀ ਹੋਈ ਰੁੱਤ ਮਸਤਾਨੀ ਦੀਆਂ ਫੋਟੋਆਂ, ਕਰਦੀ ਸੀ ਟੈਗ ਉਹ ਜਵਾਨੀ ਦੀਆਂ ਫੋਟੋਆਂ। ਮੇਰੇ ਨਾਲ ਸ਼ਾਦੀ ਲਈ ਨਾ ਕੀਤੀ ਉਸ ਹਾਂ ਸੀ, ਖਸਮਾਂ ਨੂੰ ਖਾਣੀ ਅੱਠਾਂ ਬੱਚਿਆਂ ਦੀ ਮਾਂ।
बहुत शुक्रिया सर, बहुत अच्छा। ये आपने खुद लिखा है?
सर, मेरी चार किताबें हैं मज़ाह पे, और ये मेरी किताब है चुगलियां, उसमें है।
कमाल।
क्या बात।
कमाल, क्या बात।